ਗੱਡੀ ਵਾਲਿਆ ਗੱਡੀ ਨੂੰ ਤੋਰ ਵੇ, ਭੁੱਖ ਲੱਗੀ ਆ ਕਰੇਲੇ ਤੋੜ ਵੇ। ਗੱਡੀ ਵਾਲਿਆ, ਗੱਡੀ ਵਾਲਿਆ ਵੇ ਅੜਬ ਦਿਖਾਣਾ ਵੇ, ਕੁੜੀਆਂ ਨੂੰ ਮਿਲ ਲੈਣ ਦੇ। ਗੱਡੀ ਵਾਲਿਆ ਵੇ ਅੜਬ ਦਿਖਾਣਾ, ਕੁੜੀਆਂ ਨੂੰ ਮਿਲ ਲੈਣ ਦੇ। ਨੀ ਤੈਨੂੰ ਕੁੜੀਆਂ ਛੱਡਣ ਨੀ ਆਈਆਂ, ਨੀ ਕਿੱਕਰਾਂ ਨੂੰ ਪਾ ਲੈ ਜੱਫੀਆਂ। ਤੈਨੂੰ ਕੁੜੀਆਂ ਛੱਡਣ ਨਾ ਆਈਆਂ, ਨੀ ਕਿੱਕਰਾਂ ਨੂੰ ਪਾ ਲੈ ਜੱਫੀਆਂ। ਤੇਰੀ ਬੇਬੇ ਵਾਂਗੂ, ਬੀਬੀ ਵਾਂਗੂ ਮੈਂ ਚੱਲ ਪਈ।
ਤੇ ਉਹ ਜਿਹੜਾ ਹੁਣ ਗਾਉਂਦੀ ਸੀ ਦਿਓਰ ਵਾਲਾ।
ਇਹ ਵੀ ਕਹਿ ਦਾਂ।
ਹਾਂ।
ਅੱਧੜੀ ਰਾਤ ਪੈਰ ਦਾ ਤੜਕਾ ਵੇ, ਵੇ ਦਿਉਰਾ ਕੁੰਡਾ ਕਿਨੇ ਖੜਕਾਇਆ ਵੇ। ਵੇ ਦਿਉਰਾ ਕੁੰਡਾ ਕਿਨੇ ਖੜਕਾਇਆ ਵੇ। ਅੱਧੜੀ ਰਾਤ ਪੈਰ ਦਾ ਤੜਕਾ ਨੀ, ਨੀ ਬਾਬੋ ਕੁੰਡਾ ਮੈਂ ਖੜਕਾਇਆ ਨੀ। ਨੀ ਬਾਬੋ ਕੁੰਡਾ ਮੈਂ ਖੜਕਾਇਆ ਨੀ। ਸੱਸ ਮੇਰੀ ਬੁੱਢੜੀ ਕੰਠ ਮੇਰਾ ਸਿਆਣਾ ਵੇ, ਵੇ ਦਿਉਰਾ ਕੀ ਮਤਬਲ ਕਰ ਮੇਰੇ ਵੇ। ਵੇ ਦਿਉਰਾ ਕੀ ਮਤਬਲ ਕਰ ਮੇਰੇ ਵੇ।
ਬੇਬੇ।
ਹਾਂ ਭਾਈ।
ਤੇ ਤੁਸੀਂ ਪਹਿਲਾਂ ਜਦੋਂ ਬੋਲੀਆਂ ਪਾਉਂਦੇ ਸੀ, ਤਮਾਸ਼ੇ ਵੀ ਕਰਦੇ ਸੀ ਗਿੱਧਿਆਂ ਵਿੱਚ?
ਤਮਾਸ਼ੇ ਵੀ ਕਰਦੇ ਸੀ ਭਾਈ।
ਕੋਈ ਤਮਾਸ਼ਾ ਦੱਸ ਦਿਓ।
ਤਮਾਸ਼ਾ ਕਰ ਦੱਸ ਦਿੰਦੀ ਆ ਭਾਈ। ਦਿਓਰ ਕਹਿੰਦਾ ਹੁੰਦਾ ਭਾਬੀ ਨੂੰ ਵੀ ਮੈਨੂੰ ਸਾਕ ਲਿਆ ਦੇ।
ਹਾਂ।
ਉਹ ਕਹਿੰਦਾ ਹੁੰਦਾ, ਮਿੰਨਤਾਂ ਕਰਦਾ ਉਹਦੇ ਭਾਬੀ ਦੀਆਂ। ਭਾਬੀ ਕਹਿੰਦੀ ਨਹੀਂ ਲਿਆਉਣਾ। ਉਹ ਕਹਿੰਦੀ ਵੀ ਮੈਂ ਨਹੀਂ ਲਿਆਉਣਾ, ਉਹ ਜਵਾਬ ਦੇਈ ਜਾਂਦੀ ਸੀ, ਉਹ ਮਿੰਨਤਾਂ ਕਰੀ ਜਾਂਦਾ ਸੀ।
ਅੱਛਾ, ਸਾਕ ਮੰਗਦਾ ਸੀ, ਹੈਂ, ਉਹਦੀ ਭੈਣ ਦਾ?
ਸਾਕ ਮੰਗਦਾ ਸੀ।
ਭਾਬੀ ਦੀ ਭੈਣ ਦਾ, ਹੈਂ?
ਭਾਬੀ ਦੀ ਭੈਣ ਦਾ।
ਅੱਛਾ, ਫਿਰ ਕਿਵੇਂ ਤਮਾਸ਼ਾ ਕਰਦੇ ਸੀ?
ਤਮਾਸ਼ਾ ਕਰਦੀਆਂ ਤੀਆਂ ਭਾਈ। ਉਹ ਕਹਿੰਦਾ ਹੁੰਦਾ, ਭਾਬੋ ਭਾਬੋ ਦਿਓਰ ਕੁਮਾਰਾ ਨੀ ਭਾਬੋ, ਵੇ ਮੈਂ ਨਹੀਂਓ ਵੇ ਦਿਉਰਾ। ਭਾਬੋ ਭਾਬੋ ਨੀ ਅਰਜ਼ ਗਰੀਬ ਦੀ ਭਾਬੋ, ਵੇ ਮੈਂ ਨਹੀਂਓ ਵੇ ਦਿਉਰਾ। ਭਾਬੋ ਭਾਬੋ ਸਗੀ ਕਰਾ ਦੂੰ ਨੀ ਭਾਬੋ, ਵੇ ਮੈਂ ਨਹੀਂਓ ਵੇ ਦਿਉਰਾ। ਭਾਬੋ ਭਾਬੋ ਇੱਕ ਗੱਲ ਮੰਨਦਾ ਨੀ ਭਾਬੋ, ਵੇ ਮੈਂ ਨਹੀਂਓ ਵੇ ਦਿਉਰਾ। ਬਸ ਐਂ ਕਹੀ ਜਾਂਦੀ ਹੁੰਦੀ ਆ।
ਅੱਛਾ, ਅੱਗੇ ਦੀ ਅੱਗੇ ਨਾਮ ਲਈ ਜਾਣੇ ਨੇ ਚੀਜ਼ਾਂ ਦੇ, ਟੂਮਾਂ ਦੇ, ਹੈਂ?
ਹਾਂ, ਟੂਮਾਂ ਦੇ।
ਹਾਂ, ਵੀ ਉਹ ਉਹਨੂੰ ਮਨਾਉਂਦਾ ਵੀ
ਉਹ ਮਨਾਉਂਦਾ ਸੀ, ਉਹ ਜਵਾਬ ਦੇਈ ਜਾਂਦੀ ਸੀ।
ਵੀ ਮੈਂ ਨਹੀਂ ਸਾਕ ਲਿਆਉਣਾ, ਮੈਂ ਨਹੀਂ ਤੇਰੀ ਕੋਈ ਸੱਗੀ ਸੁੱਗੀ ਕੁਛ ਵੀ ਮਤਲਬ ਕਿ ਉਹ ਕਰਨਾ ਹੈ।
ਮੈਨੂੰ ਲੋੜ ਨਹੀਂ।
ਹਾਂ।
ਆਏਂ ਤਮਾਸ਼ਾ ਕਰਦੀਆਂ ਹੁੰਦੀਆਂ।
ਦੇਖੋ ਜੀ, ਬੇਬੇ ਹੋਰ ਕਿਹੋ ਜਿਹੇ ਤਮਾਸ਼ੇ ਕਰਦੀਆਂ ਸੀਗੀਆਂ ਪਹਿਲਾਂ।
ਫੇਰ ਮਗਰੋਂ ਕਹਿੰਦੀਆਂ, ਡੋਈ ਡੋਈ ਕੁੜੀਓ ਨੀ ਮੈਂ ਅੱਜ ਘਰ ਵਾਰਨ ਹੋਈ ਕੁੜੀਓ।
ਅੱਛਾ।
ਫੇਰ ਐਂ ਕਹਿੰਦੀਆਂ ਹੁੰਦੀਆਂ ਮਗਰੋਂ।
ਅੱਛਾ।
ਬਹੁਤ ਸੋਹਣੇ ਬੀਬੀ, ਬਹੁਤ ਸੋਹਣਾ ਤਮਾਸ਼ਾ ਸਾਨੂੰ ਦੱਸਿਆ। ਹੋਰ ਵੀ ਤਮਾਸ਼ੇ ਦੱਸ ਦਿਓ ਫਿਰ ਸਾਨੂੰ, ਹੈਂ?
ਉਹ ਯਾਦ ਆਊ ਫੇਰ ਦੱਸ ਦੂੰ ਭਾਈ।
ਹਾਂ, ਠੀਕ ਹੈ। ਬੇਬੇ।
ਹਾਂ ਭਾਈ।
ਸੋਡੇ ਵੇਲੇ ਦੀ ਨਾ ਕੋਈ ਘੈਂਟ ਜਿਹੀ ਬੋਲੀ ਸੁਣਾ ਦੇ।
ਹਾਂ।
ਪੁਰਾਣੇ ਵੇਲਿਆਂ ਦੀਆਂ ਕਿਹੀ ਜਿਹੀਆਂ ਬੋਲੀਆਂ ਪਾਉਂਦੇ ਸੀ ਤੁਸੀਂ?
ਅਸੀਂ ਤਾਂ ਭਾਈ ਵਧੀਆ ਪਾਉਂਦੀਆਂ ਤੀਆਂ।
ਸੁਣਾਇਓ।
ਸੁਣਾਵਾਂ? ਤੈਨੂੰ ਜੱਟਾਂ ਦੇ ਮੁੰਡੇ ਦੀ ਦੱਸ ਪਾਵਾਂ, ਛੱਡ ਖਹਿੜਾ ਬਾਣੀਏ ਦਾ। ਤੈਨੂੰ ਜੱਟਾਂ ਦੇ ਮੁੰਡੇ ਦੀ ਦੱਸ ਪਾਵਾਂ, ਛੱਡ ਖਹਿੜਾ ਬਾਣੀਏ ਦਾ। ਜੱਟ ਸਾਰ ਦੇ ਬਣਾ ਕੇ ਛੋਲੇ, ਬਾਣੀਏ ਖਵਾਉਣ ਬਰਫੀ। ਜੱਟ ਸਾਰ ਦੇ ਬਣਾ ਕੇ ਛੋਲੇ, ਬਾਣੀਏ ਖਵਾਉਣ ਬਰਫੀ।
ਵਾਹ ਬਈ ਵਾਹ ਬੇਬੇ, ਵਾਹ, ਤੂੰ ਤਾਂ ਬਹੁਤ ਹੀ ਰੌਣਕਾਂ ਲਾ ਦਿੰਦੀ ਆ, ਸੱਚੀ ਕਹਿੰਦੇ ਆ। ਸਾਡੀ ਬੇਬੇ ਜਿੰਦਾਬਾਦ, ਜਿੰਦਾਬਾਦ। ਬੇਬੇ ਨੇ ਤਾਂ ਵਿਰਸਾ ਸਾਰਾ ਸੰਭਾਲ ਕੇ ਰੱਖਿਆ ਹੋਇਆ ਹੈ।
ਹੋਰ ਗਾਂ ਸੱਪ ਬਣ ਕੇ ਗਾ ਦੇ, ਇਹ ਵੀ ਕਹਦਾ।
ਗਾ ਦੋ ਹੋਰ।
ਤੋੜ ਲਿਆ ਕਰੀਰਾਂ ਡੇਲੇ। ਹਾਂ ਭਾਈ।
ਇੱਕ ਬੋਲੀ ਹੋਰ ਸੁਣਾ ਦਿਓ।
ਇੱਕ ਹੋਰ ਸੁਣਾ ਦਾਂ?
ਹੋਰ, ਚੱਕ ਦੋ ਫੱਟੇ।
ਅੱਛਾ। ਆਉਂਦੀ ਕੁੜੀਏ ਤੋੜ ਲਿਆ ਕਰੀਰਾਂ ਨਾਲੋਂ ਡੇਲੇ, ਨੀ ਪਿਆਰ ਸਹੇਲੀ ਦਾ। ਸੱਪ
ਬਣ ਕੇ ਕਾਲਜੇ ਮੇਲੇ, ਨੀ ਪਿਆਰ ਸਹੇਲੀ ਦਾ। ਬੀਬੀ ਨੂੰ ਲੱਗਦਾ ਸਹੇਲੀਆਂ ਯਾਦ ਆ ਗਈਆਂ ਨਾ ਤੀਆਂ ਕਰਕੇ, ਹੈਂ ਬੇਬੇ?
ਹੋਰ।
ਹਾਂ, ਬੇਬੇ ਨੂੰ ਆਪਦੀਆਂ ਤੀਆਂ ਯਾਦ ਆ ਗਈਆਂ ਜੀ। ਇਹਨਾਂ ਦੀਆਂ ਤੀਆਂ ਤਾਂ ਬਹੁਤ ਜ਼ਬਰਦਸਤ ਹੁੰਦੀਆਂ ਸੀ, ਇਹ ਤਾਂ ਬਹੁਤ ਜ਼ਬਰਦਸਤ ਤੀਆਂ ਲਾਉਂਦੀਆਂ ਸੀ।
ਬਹੁਤ। ਹਾਣੀ ਭੁੱਖੇ ਬਲਦ ਥਿਆਏ, ਨਾੜ ਕੇ ਭਿੱਜਦੇ ਘਰਾਂ ਨੂੰ ਆਏ। ਹਾੜੇ ਰੱਬਾ ਘੁੱਟ ਪਾਣੀ ਦੀ ਦਈਓ।
ਬੀਬੀ, ਸੁਣਾਇਓ ਹੀਰ ਰਾਂਝੇ ਵਾਲੀ ਬੋਲੀ।
ਵੇ ਕੀ ਰੱਬ ਦੀ ਕਰੋਪੀ ਹੋਈ, ਰਾਂਝੇ ਨਾਲੋਂ ਹੀਰ ਵਿਛੜੀ। ਵੇ ਕੀ ਰੱਬ ਦੀ
ਕਰੋਪੀ ਹੋਈ, ਰਾਂਝੇ ਨਾਲੋਂ ਹੀਰ ਵਿਛੜੀ। ਵੇ ਕੀ ਰੱਬ ਦੀ ਕਰੋਪੀ ਹੋਈ, ਰਾਂਝੇ ਨਾਲੋਂ ਹੀਰ ਵਿਛੜੀ। ਬੀਬੀ, ਉਹ ਤੇਰੂ ਵਾਲਾ ਸੁਣਾ ਦਿਓ, ਤੇਰੂ ਤਰਨੀ ਹੈ।
ਅੱਛਾ।
ਹਾਂ, ਸੁਣਾਇਓ।
ਅੱਛਾ ਭਾਈ। ਨੀ ਮਾਹੀ ਹੋ ਗਿਆ, ਨੀ ਘੋੜੇ ਚੜ੍ਹ ਗਿਆ, ਉਹਦੇ ਹੱਥ 'ਚ ਰੁਮਾਲ, ਨੀ ਬਾਗੀ ਵੜ ਗਿਆ ਬਾਗਾਂ ਦੇ ਵਿੱਚ ਤਲਾਬ, ਨੀ ਫੇਰੂ ਤੇਰ ਗਿਆ ਝੂਟੇ ਮਾਈ ਦੇ ਨਾਲ, ਕਿਉਂ ਮੌਤ ਨਾ ਖੇਲੀਏ।